ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮੋਗਾ ਦੇ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਜਦੋਂ ਇੱਕ ਤੇਜ਼ ਰਫ਼ਤਾਰ ਗੱਡੀ ਪਿੰਡ ਗਿੱਲ ਦੀ ਨਹਿਰ ਨੇੜੇ ਸ਼ਰਾਬੀ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਦੇ ਦੌਰਾਨ ਖੱਡ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਗੱਡੀ ਖੱਡ ਦੇ ਵਿੱਚ ਡਿੱਗਦੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਗੱਡੀ ਦੇ ਵਿੱਚ ਸਵਾਰ ਮਾਂ ਪੁੱਤ ਜਗਰਾਉਂ ਤੋਂ ਨੱਖੂਵਾਲਾ ਜਾ ਰਹੇ ਸਨ। ਰਸਤੇ ਦੇ ਵਿੱਚ ਪਿੰਡ ਗਿੱਲ ਨੇੜੇ ਅਚਾਨਕ ਦੋ ਨੌਜਵਾਨ ਮੋਟਰਸਾਈਕਲ ਤੇ ਸਾਹਮਣੇ ਆ ਗਏ। ਦੱਸਿਆ ਜਾ ਰਿਹਾ ਹੈ ਦੋਵੇਂ ਸ਼ਰਾਬੀ ਸੀ ਤੇ ਲਾਪਰਵਾਹੀ ਦੇ ਨਾਲ ਬਾਈਕ ਚਲਾ ਰਹੇ ਸੀ। ਉਹਨਾਂ ਦੀ ਇਸ ਹਰਕਤ ਦੇ ਕਰਕੇ ਕਾਰ ਆਪਣਾ ਸੰਤੁਲਨ ਗੁਆ ਬੈਠਦੀ ਹੈ ਤੇ ਖੱਡ ਦੇ ਵਿੱਚ ਜਾ ਡਿੱਗਦੀ ਹੈ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਜੇਸੀਬੀ ਮਸ਼ੀਨ ਦੀ ਮਦਦ ਨਾਲ ਗੱਡੀ ਨੂੰ ਖੱਡ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਜੇਕਰ ਖੱਡ ਦੇ ਵਿੱਚ ਦਰਖਤ ਨਾ ਹੁੰਦੇ ਤਾਂ ਹਾਦਸਾ ਹੋਰ ਵੀ ਗੰਭੀਰ ਹੋ ਸਕਦਾ ਸੀ। ਫਿਲਹਾਲ ਮਾਂ ਪੁੱਤ ਸੁਰੱਖਿਅਤ ਬਚ ਗਏ ਨੇ। ਕੀ ਕੁਝ ਕਹਿਣਾ ਹੈ ਸੁਰੱਖਿਆ ਬਲ ਕਰਮਚਾਰੀ, ਸੜਕ ਸੁਰੱਖਿਆ ਬਲ ਕਰਮਚਾਰੀ ਪਰਮਜੀਤ ਸਿੰਘ ਦਾ, ਤੁਹਾਨੂੰ ਉਹ ਵੀ ਸੁਣਾਵਾਂਗੇ।
ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਪਰਮਜੀਤ ਸਿੰਘ।
ਪਰਮਜੀਤ ਜੀ, ਇੱਥੇ ਇੱਕ ਐਕਸੀਡੈਂਟ ਹੋਇਆ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੇ ਕੀ ਹੋਇਆ ਕੀ ਹੈ, ਦੋ ਜਾਣਕਾਰੀ।
ਅਹ ਸਾਨੂੰ ਕਾਲ ਆਈ ਸੀਗੀ ਕਿਸੇ ਰਾਹਗੀਰ ਵੱਲੋਂ। ਅਸੀਂ ਗਿੱਲ ਢਾਬੇ ਤੇ ਬੈਠੇ ਸੀਗੇ ਵੀ ਮੋਗਾ ਸਾਈਡ ਤੋਂ ਗੱਡੀ ਆ ਰਹੀ ਸੀਗੀ, ਉਹ ਗਿੱਲ ਇੱਥੇ ਢਾਬੇ ਦੇ ਪੁਲ ਦੇ ਵਿੱਚ ਵਿੱਚ ਡਿੱਗ ਪਈ ਆ। ਅਸੀਂ ਤੁਰੰਤ ਫੌਰੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਪਹੁੰਚੇ। ਮਤਲਬ ਜੋ ਡਰਾਈਵਰ ਦੇ ਆ ਕੇ ਉਹਨਾਂ ਦੀ ਮਦਰ ਸੀਗੇ, ਉਹ ਸੇਫ ਨੇ, ਕੋਈ ਉਹਨਾਂ ਦੀ ਇੰਜਰੀ ਨਹੀਂ ਆਈ। ਅਸੀਂ ਕ੍ਰੇਨ ਨਾਲ ਗੱਡੀ ਕਢਾ ਰਹੇ ਹਾਂ, ਸੇਫ ਨੇ ਸਭ ਕੁਝ।
ਤੇ ਪਤਾ ਲੱਗਿਆ ਕਿਸ ਤਰ੍ਹਾਂ ਹਾਦਸਾ ਵਾਪਰਿਆ ਸਾਰਾ ਇਹ?
ਉਹ ਕਹਿੰਦੇ ਕੋਈ ਨਸ਼ੇੜੀ ਸੀਗੇ, ਉਹਨਾਂ ਨੇ ਡਿਸਬੈਲੈਂਸ ਕਰਕੇ, ਵਹੀਕਲ ਸੀਗੇ ਤੇਜ਼, ਤੋਂ ਡਿਸਬੈਲੈਂਸ ਹੋ ਗਈ ਗੱਡੀ ਤੇ ਇਹਦੇ ਵਿੱਚ ਗਿਰ ਗਈ।
ਇਹ ਕਿੱਧਰਲੇ ਪਾਸੇ ਜਾ ਰਹੀ ਸੀ ਗੱਡੀ ਇਹ?
ਗੱਡੀ ਮੋਗਾ ਤੋਂ ਕੋਟਕਪੂਰਾ ਜਾ ਰਹੀ ਸੀ, ਬਾਘਾ ਪੁਰਾਣਾ।